ਅਸੀਂ ਐਕਚੁਅਲੀ ਜਾਂਦੇ ਦੇਖ ਲਏ ਸੀਗੇ ਪਹਿਲਾਂ ਉਹ ਮਿਲੀਟੈਂਟ।
ਹੂੰ
ਇੱਦਾਂ ਨਹੀਂ ਸੀ ਪਤਾ ਵੀ ਮਤਲਬ ਵੀ ਇੱਥੇ ਭਾਜੀ ਹੁਣੀ ਹੈਗੇ ਆ, ਸਾਨੂੰ ਇੰਨਾ ਨਹੀਂ ਸੀ ਪਤਾ, ਕਿਉਂਕਿ ਵ- ਵੱਡੇ ਭਾਜੀ ਹੁਣੀ ਵੀ ਚੱਲ ਗਏ ਸੀ ਪਿੰਡ ਨੂੰ, ਇਹ ਵੀ ਚੱਲ
ਹੂੰ ਹੂੰ
ਇਹਨਾਂ ਦੇਖ ਲਏ ਸੀ, ਜਾਂਦੇ ਦੇਖ
ਗਏ ਸੀ, ਜਾਂਦੇ ਦੇਖ ਲਏ ਸੀਗੇ।
ਹੂੰ ਹੂੰ
ਤੇ ਅਮ, ਇਨ- ਅਮ, ਭਾਜੀ ਦੇ ਡੈਡੀ ਸਾਡੇ ਤਾਇਆ ਜੀ ਤੇ ਉਹ ਵੀ ਪੱਠੇ ਲੈਣ ਪਰੇ ਨੂੰ ਚੱਲ ਗਏ।
ਗੋਲੀਆਂ ਦੀ ਆਵਾਜ਼ ਨਹੀਂ ਸੁਣੀ?
ਅਸੀਂ ਕਿਹਾ ਖੂਹ ਤੇ ਤਾਂ ਕੋਈ ਹੈ ਨਹੀਂਗਾ, ਚੱਲ ਜਾਂਦੇ ਤੇ ਜਾਣ।
ਹੂੰ
ਤੇ ਅਸੀਂ ਉੱਦਾਂ ਦੇਖਦੇ ਸੀ, ਨਿਆਣੇ ਸੀ, ਅਸੀਂ ਕਿਹਾ ਵੀ ਅੱਤਵਾਦੀ ਆ ਇਹ, ਦੇਖੀਏ ਕੀ ਕਰਦੇ ਆ।
ਹੂੰ ਹੂੰ ਹੂੰ
ਆਪਦੇ ਚਾਚੇ ਦੇ ਮੁੰਡੇ ਨੂੰ ਮੈਂ ਕਹਿੰਦਾ ਸੀਗਾ, ਇੱਕ ਨਾਲ ਉਹ ਮਿਸਤਰੀਆਂ ਦਾ ਮੁੰਡਾ ਸੀ, ਅਸੀਂ ਜਾਂਦੇ ਸੀ ਉਦੋਂ ਦੇਖ ਲਿਆ।
ਹੂੰ
ਉਹ ਕਹਿੰਦਾ ਕਹਿੰਦਾ ਨਹੀਂ ਇਹ ਆਪਣੇ ਵੀ ਇੱਦਾਂ ਦਾ ਬੁੱਕਲਾਂ ਮਾਰੀਆਂ।
ਹੂੰ ਹੂੰ
ਮੈਂ ਕਿਹਾ ਆਪਣੇ ਕੋਲ ਧਾਰ ਵਾਲੀਆਂ ਬਾਲਟੀਆਂ ਇੱਦਾਂ ਦੁੱਧ ਵਾਲੀਆਂ, ਤੇ ਆਪਾਂ ਦੱਸਦਾ ਹੀ ਆ ਵੀ ਇਹ ਕੁਛ ਕਰਦੇ, ਪਰ ਅੱਗੇ ਨਹੀਂ ਸੀ ਵਧੇ ਜਿੰਨਾ ਚਿਰ ਅਸੀਂ ਪਿੰਡ ਨਹੀਂ ਐਂਟਰ ਹੋਏ।
ਹੂੰ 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 ਹੂੰ
ਜਦੋਂ ਪਿੰਡ 'ਚ ਐਂਟਰ ਹੋ ਗਏ, ਘਰੇ ਆ ਗਏ, ਤਾਂ ਉਦੋਂ ਫਾਇਰਿੰਗ ਹੋ ਗਈ। ਫਾਇਰਿੰਗ ਹੋਈ ਤਾਂ ਇੱਕਦਮ ਮੈਂ ਵੀ ਬਾ- ਬਾਹਰ ਨੂੰ ਆ ਗਿਆ।
ਹੂੰ
ਭਾਜੀ ਅਹ, ਸੜਕ ਤੋਂ ਰੌਲਾ ਪਾਉਂਦੇ ਸੀਗੇ ਵੀ ਕਹਿੰਦੇ ਭਾਜੀ ਪਾਸ਼, ਭਾਜੀ ਪਾਸ਼।
ਹੂੰ।
ਤੇ ਫਿਰ ਉਹ ਸਾਡੇ ਇੱਕ ਅਮ, ਘਰਾਂ 'ਚ।